ਭੁੱਲਣ ਦੇ ਕਾਰਨ ਕੀ ਕੀ ਨੇ, ਅਸੀਂ ਭੁੱਲਦੇ ਕਿਉਂ ਹਾਂ? ਲਗਭਗ ਹਜ਼ਾਰ ਵਿਦਿਆਰਥੀਆਂ ਨਾਲ ਗੱਲਬਾਤ ਕਰਕੇ ਰਿਸਰਚ ਦੇ ਆਧਾਰ ਤੇ ਆ ਵੀਡੀਓ ਮੈਂ ਲੈ ਕੇ ਆਇਆ ਹਾਂ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕਾਰਨ ਸਚੇਤਤਾ ਦੀ ਘਾਟ ਹੈ। ਆਪਾਂ ਸਚੇਤ ਹੋ ਕੇ ਯਾਦ ਨਹੀਂ ਕਰਦੇ। ਉਦਾਹਰਨ ਦੇ ਤੌਰ ਤੇ ਆਪਾਂ ਵੇਖਦੇ ਹਾਂ, ਜਿਵੇਂ ਆਪਾਂ ਬਾਹਰਲੇ ਗੇਟ ਦਾ ਕੁੰਡਾ ਲਾਇਆ ਔਰ ਫਿਰ ਆ ਕੇ ਲੇਟ ਗਏ, ਕੋਈ ਪੁੱਛਦਾ ਤੂੰ ਕੁੰਡਾ ਲਾਤਾ ਕਿ, ਆਪਾਂ ਨੂੰ ਫਿਰ ਯਾਨੀ ਕਿ ਦੇਖਣ ਵਾਸਤੇ ਜਾਣਾ ਪੈਂਦਾ ਹੈ। ਜਾਂ ਫਿਰ ਕੋਈ ਚਾਬੀ ਹੈ, ਉਹ ਆਪਾਂ ਮੋਟਰਸਾਈਕਲ ਦੀ ਚਾਬੀ ਦਾ ਉਦਾਹਰਨ ਲੈ ਲੈਂਦੇ ਹਾਂ, ਉਹ ਆਏ ਆਪਾਂ ਰੱਖਤੀ ਔਰ ਆਪਾਂ ਨੂੰ ਚੇਤੇ ਹੀ ਨਹੀਂ ਰਹਿੰਦਾ। ਇਸੇ ਤਰੀਕੇ ਨਾਲ ਵਿਦਿਆਰਥੀ ਜਦੋਂ ਪੜ੍ਹਦਾ ਹੈ, ਅਗਰ ਉਹ ਸਚੇਤ ਹੋ ਕੇ ਨਹੀਂ ਪੜ੍ਹਦਾ ਤਾਂ ਉਹਦਾ ਭੁੱਲਣ ਦਾ ਚਾਂਸ ਹੈ ਉਹ ਜ਼ਿਆਦਾ ਰਹਿੰਦਾ। ਹੁਣ ਆਪਾਂ ਕਰਨਾ ਕੀ ਹੈ, ਸਿੰਪਲ ਜਿਹਾ ਫੰਡਾ, ਜਦੋਂ ਆਪਾਂ ਕੁੰਡੀ ਲਗਾ ਰਹੇ ਹਾਂ ਸਿਰਫ ਉਸ ਬਾਰੇ ਸੋਚਣਾ ਹੈ ਔਰ ਕੁੰਡੀ ਲਗਾ ਦੇਣੀ ਹੈ ਵੀ ਮੈਂ ਕੁੰਡੀ ਲਗਾਤੀ, ਬਸ। ਐਵੇਂ ਹੀ ਤੁਸੀਂ ਚਾਬੀ ਰੱਖ ਰਹੇ ਹੋ, ਚਾਬੀ ਰੱਖਦੇ ਸਮੇਂ ਇਹ ਧਿਆਨ ਰੱਖਣਾ ਹੈ ਕਿ ਮੈਂ ਚਾਬੀ ਹੈ ਇੱਥੇ ਰੱਖਤੀ ਹੈਗੀ ਹੈ। ਹੋਰ ਜੋ ਵੀ ਆਪਾਂ ਯਾਦ ਕਰੀਏ ਉਸ ਨੂੰ ਵੀ ਆਪਣੇ ਦਿਮਾਗ ਦੇ ਅੰਦਰ ਸਚੇਤ ਤੌਰ ਤੇ ਵਿਵਸਥਿਤ ਕਰਕੇ ਜਚਾ ਦੇਣਾ, ਜਿਵੇਂ ਲਾਇਬ੍ਰੇਰੀ ਦੇ ਅੰਦਰ ਕਿਤਾਬਾਂ ਜਚਾਈਆਂ ਹੁੰਦੀਆਂ ਨੇ। ਅਵਲਾ ਸਵਲਾ ਆਪਾਂ ਭਰ ਲਈਏ, ਬਿਨਾਂ ਸਚੇਤ ਰਹੇ ਆਪਾਂ ਯਾਦ ਕਰਦੇ ਰਹੀਏ ਤਾਂ ਫਿਰ ਉਹ ਇੱਕ ਗੁੰਝਲ ਜਿਹੀ ਆਪਣੇ ਦਿਮਾਗ ਅੰਦਰ ਬਣ ਜੂਗੀ, ਆਪਾਂ ਨੂੰ ਰੀਕਾਲ ਦੇ ਵਿੱਚ ਸਮਾਂ ਲੱਗੇਗਾ। ਹੁਣ ਜਿਹੜਾ ਆਪਾਂ ਯਾਦ ਕਰਨਾ ਹੈ, ਫੈਕਟ, ਕਨਸੈਪਟ ਔਰ ਸਰਲ ਵਿਸ਼ਾ ਵਸਤੂ ਨੂੰ ਕਿਵੇਂ ਯਾਦ ਕਰਨਾ ਹੈ, ਇੱਕ ਵੱਖਰਾ ਵੀਡੀਓ ਬਣਾਇਆ ਹੋਇਆ, ਤੁਸੀਂ ਉੱਥੇ ਤੁਸੀਂ ਦੇਖ ਸਕਦੇ ਹੋ। ਉਸ ਵੀਡੀਓ 'ਚ ਇੱਥੇ ਆਪਾਂ ਚਰਚਾ ਨਹੀਂ ਕਰਾਂਗੇ, ਉਸ ਵਿੱਚ ਕਾਫੀ ਚਰਚਾ ਹੈ ਹੋ ਚੁੱਕੀ ਹੈ। ਬਿਲਕੁਲ ਸਚੇਤ ਰਹਿੰਦੇ ਹੋਏ ਤੁਸੀਂ ਧਿਆਨ ਰੱਖਣਾ ਹੈਗਾ। ਹੋਰ ਅਗਰ ਪੜ੍ਹਦੇ ਸਮੇਂ ਤੁਹਾਡੇ ਦਿਮਾਗ 'ਚ ਕੋਈ ਦੂਜਾ ਵਿਚਾਰ ਆ ਰਿਹਾ ਹੈ ਤਾਂ ਉਸ ਵਿਚਾਰ ਨੂੰ ਉੱਥੇ ਹੀ ਰੋਕ ਦਿਓ। ਆਪਾਂ ਜਦੋਂ ਪੜ੍ਹ ਰਹੇ ਹਾਂ ਦੂਜਾ ਵਿਚਾਰ ਆਵੇਗਾ, ਬਾਈ ਚਾਂਸ ਤੁਹਾਡੇ ਦਿਮਾਗ 'ਚ ਐਵੇਂ ਆ ਸਕਦਾ, ਹਾਂ ਮੈਂ ਤਾਂ ਕਿਸੇ ਨੂੰ ਫੋਨ ਕਰਨਾ ਸੀਗਾ, ਇੰਨੇ ਵਜੇ ਫੋਨ ਕਰਨਾ ਸੀਗਾ, ਜਾਂ ਆਹ ਗੱਲ ਆ ਗਈ। ਇਹ ਫਾਲਤੂ ਦੇ ਵਿਚਾਰ ਜਿਹੜੇ ਕੰਮ ਤੋਂ ਸੰਬੰਧਿਤ ਤੁਹਾਡੇ ਮਨ 'ਚ ਅਗਰ ਆਉਂਦਾ ਮੈਂ ਭੁੱਲ ਨਾ ਜਾਵਾਂ, ਤਾਂ ਤੁਸੀਂ ਯਾਦ ਕਰਦੇ ਸਮੇਂ ਉਹਨੂੰ ਇੱਕ ਫਾਲ ਜਿਹੜੀ ਇੱਕ ਕਾਪੀ ਹੈ, ਕਾਪੀ ਦੇ ਉੱਤੇ ਲਿਖ ਲਓ ਭਾਈ ਮੈਂ ਆਹ ਕੰਮ ਕਰਨੀ ਹੈ। ਅਗਰ ਕਿਸੇ ਨੂੰ ਫੋਨ ਕਰਨਾ ਤਾਂ ਅਲਾਰਮ ਲਗਾ ਲਓ ਬਈ ਇੰਨੇ ਵਜੇ ਮੈਂ ਫੋਨ ਕਰਨਾ ਹੈ, ਤੇ ਜਿਵੇਂ ਅਲਾਰਮ ਵੱਜੂਗਾ ਤੁਹਾਨੂੰ ਯਾਦ ਆ ਜਾਏਗਾ, ਤੁਸੀਂ ਉਸ ਨੂੰ ਫੋਨ ਕਰ ਲਓਗੇ। ਪਰੰਤੂ ਬਾਰ-ਬਾਰ ਚਿੰਤਿਤ ਰਹਿਣਾ, ਉਸ ਬਾਰੇ ਸੋਚਦਾ ਰਹਿਣਾ, ਅਵਿਵਸਥਿਤ ਰਹਿਣਾ, ਇਹ ਜੋ ਗੱਲ ਹੈ ਉਹ ਸਹੀ ਨਹੀਂ ਹੈਗੀ ਹੈ। ਤਾਂ ਜਦੋਂ ਵੀ ਤੁਸੀਂ ਪੜ੍ਹੋ ਤਾਂ ਹੋਰ ਕੁਝ ਵੀ ਨਹੀਂ ਸੋਚਣਾ। ਜੇ ਹੋਰ ਚੀਜ਼ਾਂ ਤੁਹਾਡੇ ਦਿਮਾਗ 'ਚ ਆ ਰਹੀਆਂ ਨੇ, ਆਉਣਗੀਆਂ, ਮਨੁੱਖੀ ਬਿਰਤੀ ਹੈ। ਮੰਨ ਲਓ ਬਾਈ ਚਾਂਸ ਬਾਹਰ ਕੋਈ ਹੋਰਨ ਵੱਜ ਗਿਆ ਜਾਂ ਬਹੁਤ ਸਾਰੀ ਆਵਾਜ਼ਾਂ ਆ ਰਹੀਆਂ, ਆਪਾਂ ਨੂੰ ਸੁਣਨਗੀਆਂ, ਕੰਨਾਂ ਦਾ ਇਹ ਕੰਮ ਹੈ।
ਉਸੇ ਟਾਈਮ ਉਹਦੇ ਬਾਰੇ ਸੋਚਣਾ, ਉਹਦੇ ਵਿੱਚ ਹੀ ਨਾ ਖੋ ਜਾਈਏ, ਕਿਧਰ ਆਪਾਂ ਸੁਪਨੇ ਨਾ ਲੈਣ ਲੱਗ ਜਾਈਏ, ਉਹਨਾਂ ਸੁਪਨਿਆਂ 'ਚ ਹੀ ਨਾ ਖੋ ਜਾਈਏ। ਨਹੀਂ, ਹੱਥੋਂ ਹੱਥ ਆਪਾਂ ਕਹਿਣਾ ਨਹੀਂ, ਮੈਂ ਕੀ ਕਹਿੰਦੇ ਹੈ ਕਿ ਆ ਜੋ ਪੜ੍ਹ ਰਹੇ ਹਾਂ ਉਸ ਬਾਰੇ ਸੋਚਣਾ। ਫਾਲਤੂ ਚੀਜ਼ਾਂ ਸੋਚਣਾ ਬੰਦ ਕਰਨੀ ਹੈ। ਪੜ੍ਹਦੇ ਟਾਈਮ ਵਿਚਾਰ ਆਉਣ, ਉਹਨਾਂ ਨੂੰ ਹੱਥੋਂ ਹੱਥ ਬੰਦ ਕਰੋ ਔਰ ਆਪਣੀ ਪੜ੍ਹਾਈ ਨੂੰ ਬਿਲਕੁਲ ਇਕਾਗਰ ਹੋ ਕੇ ਪੜ੍ਹਨਾ ਹੈ, ਬਿਲਕੁਲ ਇਕਾਗਰਤਾ। ਕੋਸ਼ਿਸ਼ ਆਪਾਂ ਲਗਾਤਾਰ ਕਰਨੀ ਹੈ ਕਿ ਇਕਾਗਰ ਹੋ ਕੇ ਪੜ੍ਹੀਏ ਪੜ੍ਹੀਏ ਲਗਾਤਾਰ। ਜਦੋਂ ਆਪਾਂ ਅਭਿਆਸ ਕਰਾਂਗੇ ਤਾਂ ਆਪਾਂ ਇਕਾਗਰ ਹੋ ਜਾਵਾਂਗੇ। ਹੁਣ ਇਕਾਗਰ ਹੋਣ ਲਈ ਜੇ ਆਪਣੇ ਇਕਾਗਰਤਾ ਦੀ ਘਾਟ ਹੈ ਤਾਂ ਵੀ ਭੁੱਲਣ ਦਾ ਕਾਰਨ ਰਹੇਗਾ। ਹੁਣ ਇਕਾਗਰਤਾ ਲਈ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਯੋਗਾ ਵਗੈਰਾ ਕਰ ਸਕਦੇ ਹਾਂ, ਧਿਆਨ ਲਗਾ ਸਕਦੇ ਹਾਂ। ਗੁਰਮਤਿ ਦੇ ਵਿੱਚੋਂ ਅਗਰ ਮੈਂ ਗੱਲ ਕਰਾਂ ਤਾਂ ਜਿਵੇਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਸਵੇਰੇ ਨਿਤਨੇਮ ਕਰਦੇ ਹਾਂ, ਇੱਕ ਪ੍ਰਕਾਰ ਦੀ ਉਹ ਵੀ ਪੜ੍ਹਾਈ ਹੈ, ਜ਼ਿੰਦਗੀ ਦੀ ਪੜ੍ਹਾਈ। ਉਸ ਨੂੰ ਜਦੋਂ ਆਪਾਂ ਕਰ ਰਹੇ ਹਾਂ, ਪੂਰਾ ਸੁਚੇਤ ਹੋ ਕੇ ਕਰ ਰਹੇ ਹਾਂ, ਆਪਣੇ ਜੀਵਨ 'ਚ ਇੰਪਲੀਮੈਂਟ ਕਰ ਰਹੇ ਹਾਂ, ਜਦੋਂ ਤੁਸੀਂ ਉਸ ਮਹਾਨ ਵਿਸ਼ਾ ਵਸਤੂ ਨੂੰ ਪੜ੍ਹ ਲਿਆ ਤਾਂ ਇਹ ਕਿਤਾਬਾਂ ਕੁਝ ਵੀ ਨਹੀਂ ਹੈ। ਤੁਹਾਨੂੰ ਕਿਤਾਬ ਪੜ੍ਹਨ ਦਾ ਵੀ ਅਭਿਆਸ ਆ ਜਾਵੇਗਾ, ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਕੰਪੀਟੀਸ਼ਨ ਦੀਆਂ ਕਿਤਾਬਾਂ ਉਹ ਕਿੱਦਾਂ ਪੜ੍ਹਨੀਆਂ ਹੈਗੀਆਂ। ਬਿਲਕੁਲ ਇਕਾਗਰ ਹੋ ਕੇ, ਫੋਕਸ ਹੈ ਜੋ ਟੁੱਟਣਾ ਨਹੀਂ ਚਾਹੀਦਾ। ਔਰ ਆਪਾਂ ਨੂੰ ਚਿੰਤਾ ਨਹੀਂ ਕਰਨੀ ਪੜ੍ਹਦੇ ਟਾਈਮ। ਜੇ ਤੁਸੀਂ ਚਿੰਤਾ ਕਰਦੇ ਹੋ ਤਾਂ ਫਿਰ ਉਹ ਚਿੰਤਾ ਦੇ ਵਿੱਚ ਡੁੱਬ ਜਾਓਗੇ ਔਰ ਜਿਹੜਾ ਵੀ ਯਾਦ ਕੀਤਾ ਉਸ ਨੂੰ ਵੀ ਭੁੱਲ ਜਾਓਗੇ ਔਰ ਬਾਰ-ਬਾਰ ਤੁਹਾਡੇ ਮਨ 'ਚ ਐਵੇਂ ਆਊਗੀ, ਹਾਏ ਮੈਂ ਯਾਦ ਕੀਤਾ ਸੀ ਭੁੱਲ ਗਿਆ, ਮੈਂ ਯਾਦ ਕੀਤਾ ਸੀ ਭੁੱਲ ਗਿਆ। ਇਹਦੀਆਂ ਗੱਲਾਂ ਦਿਮਾਗ 'ਚ ਨਹੀਂ ਲੈ ਕੇ ਆਣੀਆਂ, ਚਿੰਤਾ ਨਹੀਂ ਕਰਨਾ। ਬੰਦਾ ਯਾਦ ਕਰਦਾ ਹੈ, ਭੁੱਲਦਾ ਹੈ। ਉਹ ਜੋ ਆਪਾਂ ਪੜ੍ਹ ਰਹੇ ਹਾਂ ਉਹ ਉਸ ਦਾ ਲੈਵਲ ਹੁੰਦਾ ਹੈਗਾ। ਜਟਿਲ ਹੈ ਤਾਂ ਬੰਦਾ ਜਲਦੀ ਭੁੱਲ ਜਾਂਦਾ ਹੈ, ਜੇ ਸਰਲ ਹੈ ਤਾਂ ਲੇਟ ਭੁੱਲਦਾ ਹੈਗਾ ਹੈ। ਆਪਣੇ ਆਪ ਨੂੰ ਪੱਕਿਆਂ ਕਰਨਾ ਹੈਗਾ ਔਰ ਬਿਲਕੁਲ ਚਿੰਤਾ ਮੁਕਤ ਹੋ ਜਾਣਾ ਹੈ ਔਰ ਬਾਰ-ਬਾਰ ਆਹੀ ਸੋਚਣਾ ਹੈ, ਹਾਂ ਮੈਨੂੰ ਯਾਦ ਹੋ ਰਿਹਾ, ਕਿਉਂਕਿ ਜਦੋਂ ਬੱਚਾ ਯਾਦ ਕਰਦਾ ਹੈ ਤਾਂ ਉਹਨੂੰ ਯਾਦ ਹੁੰਦਾ ਹੈ, ਪਰੰਤੂ ਜਦੋਂ ਉਹ ਰਿਵੀਜ਼ਨ ਮਾਰਦਾ ਹੈ ਤਾਂ ਫਿਰ ਉਹਨੂੰ ਚਿੰਤਾ ਹੋ ਜਾਂਦੀ ਹੈ, ਕਿਉਂਕਿ ਉਹ ਨੈਗੇਟਿਵ ਸੋਚਦਾ ਹੈ। ਉਹ ਆ ਨਹੀਂ ਸੋਚਦਾ ਕਿ ਮੈਨੂੰ ਯਾਦ ਵਾਲਾ ਹੈ, ਨਹੀਂ, ਉਹ ਆਹ ਸੋਚਦਾ ਕਿ ਮੈਂ ਇਹ ਇਹ ਭੁੱਲ ਗਿਆ, ਜਦੋਂ ਕਿ ਆਹ ਨਹੀਂ ਸੋਚਦਾ ਕਿ ਮੈਨੂੰ ਯਾਦ ਇੰਨਾ ਕੁਝ ਤਾਂ ਮੈਨੂੰ ਯਾਦ ਹੈ। ਤਾਂ ਆਪਾਂ ਨੂੰ ਜੋ ਯਾਦ ਹੈ ਉਸ ਬਾਰੇ ਸੋਚਣਾ ਹੈਗਾ ਹੈ ਹੋਰ ਆਪਣੀ ਜੋ ਤਿਆਰੀ ਹੈ ਉਸ ਦੇ ਵਿੱਚ ਕੀ ਲੱਗ ਜਾਣਾ ਹੈ। ਸਿੰਪਲ ਜਿਹਾ ਫੰਡਾ ਹੈ, ਜਿਹੜੇ ਵਿਦਿਆਰਥੀ ਜ਼ਿਆਦਾ ਯਾਦ ਕਰਦੇ ਹੈ, ਜ਼ਿਆਦਾ ਪੜ੍ਹਦੇ ਹੈ, ਉਹਨਾਂ ਨੂੰ ਜ਼ਿਆਦਾ ਯਾਦ ਰਹਿੰਦਾ, ਉਹਨਾਂ ਦੀ ਰਿਵੀਜ਼ਨ ਜਲਦੀ ਆ ਜਾਂਦੀ ਹੈਗੀ ਹੈ। ਔਰ ਜਿਹੜੇ ਵਿਦਿਆਰਥੀ ਘੱਟ ਪੜ੍ਹਦੇ ਹੈਗੇ ਤਾਂ ਉਹਨਾਂ ਨੂੰ ਕੀ ਹੈ, ਲੇਟ ਯਾਦ ਰਹਿੰਦਾ। ਆਪਾਂ ਮੰਨ ਕੇ ਚੱਲਦੇ ਹਾਂ ਇੱਕ ਵਿਦਿਆਰਥੀ ਛੇ ਘੰਟੇ ਪੜ੍ਹਦਾ, ਇੱਕ ਵਿਦਿਆਰਥੀ ਬਾਰਾਂ ਘੰਟੇ ਪੜ੍ਹਦਾ। ਹੁਣ ਜਿਹੜਾ ਬਾਰਾਂ ਘੰਟੇ ਵਿਦਿਆਰਥੀ ਪੜ੍ਹਦਾ ਉਸ ਨੂੰ ਇੱਕ ਕੰਟੈਂਟ ਤਿਆਰ ਕਰਨ 'ਚ ਜੇ ਪੰਜ ਦਿਨ ਲੱਗਦੇ ਹੈ, ਤਾਂ ਉਹੀ ਵਿਦਿਆਰਥੀ ਜੋ ਛੇ ਘੰਟੇ ਡੇਲੀ ਪੜ੍ਹਦਾ ਹੈ, ਉਸ ਨੂੰ ਉਹੀ ਵਿਸ਼ਾ ਵਸਤੂ ਤਿਆਰ ਕਰਨ ਅੱਗੇ ਦੁੱਗਣਾ ਸਮਾਂ ਲੱਗੇਗਾ, ਕਿਉਂਕਿ ਉਹਦਾ ਪੜ੍ਹਾਈ ਦਾ ਸਮਾਂ ਵੀ ਦੁੱਗਣਾ। ਹੁਣ ਜਦੋਂ ਉਹ ਰਿਵੀਜ਼ਨ ਮਾਰੇਗਾ, ਜਿਹੜਾ ਜ਼ਿਆਦਾ ਸਮਾਂ ਦੇ ਰਿਹਾ ਉਹਦਾ ਰਿਵੀਜ਼ਨ ਜਲਦੀ ਆ ਜਾਏਗਾ, ਔਰ ਜਿਹੜਾ ਥੋੜਾ ਸਮਾਂ ਦੇ ਰਿਹਾ, ਪੰਜ ਛੇ ਘੰਟੇ ਪੜ੍ਹ ਰਿਹਾ, ਉਹਦਾ ਰਿਵੀਜ਼ਨ ਦਾ ਸਮਾਂ ਲੇਟ ਆਵੇਗਾ, ਭੁੱਲਣ ਦੇ ਚਾਂਸ ਹੈ ਜਿਹੜੇ ਜ਼ਿਆਦਾ ਰਹਿਣਗੇ। ਆਪਾਂ ਲੰਬੇ ਸਮੇਂ ਤੋਂ ਪੰਜ ਛੇ ਘੰਟੇ ਪੜ੍ਹ ਰਹੇ ਹਾਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰੰਤੂ ਹੁਣ ਪੇਪਰ ਹੈ ਜੋ ਉਹ ਬਿਲਕੁਲ ਨਜ਼ਦੀਕ ਹੈ। ਜਦੋਂ ਪੇਪਰ ਅੱਗੇ ਚਾਲੀ ਪੰਜਾਹ ਦਿਨ ਰਹਿ ਜਾਣ, ਫਿਰ ਆਪਾਂ ਨੂੰ ਦਸ ਦਸ ਬਾਰਾਂ ਬਾਰਾਂ ਘੰਟੇ ਪੜ੍ਹਨਾ ਹੁੰਦਾ ਹੈਗਾ। ਉਸ ਤੋਂ ਪਹਿਲਾਂ ਤੁਸੀਂ ਘੱਟ ਵੀ ਪੜ੍ਹੇ ਤਾਂ ਵੀ ਕੋਈ ਦਿੱਕਤ ਆਤੀ ਦਿੱਕਤ ਵਾਲੀ ਗੱਲ ਨਹੀਂ ਹੈ। ਤੇ ਸਮਾਂ ਹੈ ਆਪਾਂ ਪ੍ਰੋਪਰ ਦਈਏ ਔਰ ਰਿਵੀਜ਼ਨ ਹੈ ਉਹ ਸਮੇਂ ਸਿਰ ਕਰਦੇ ਰਹੀਏ। ਤੁਸੀਂ ਆਪਣੇ ਹਿਸਾਬ ਨਾਲ ਰਿਵੀਜ਼ਨ ਕਰ ਸਕਦੇ ਹੋ। ਹੁਣ ਜੇ ਰਿਵੀਜ਼ਨ ਦੀ ਵੀ ਘਾਟ ਹੈਗੀ ਹੈ ਤਾਂ ਵੀ ਆਪਾਂ ਭੁੱਲਣ ਦੇ ਚਾਂਸ ਰਹਿਣਗੇ। ਤਾਂ ਸਮੇਂ-ਸਮੇਂ ਤੇ ਆਪਾਂ ਰਿਵੀਜ਼ਨ ਦੇਣੀ ਹੈਗੀ ਹੈ। ਜਦੋਂ ਆਪਾਂ ਸਮੇਂ-ਸਮੇਂ ਤੇ ਰਿਵੀਜ਼ਨ ਦਵਾਂਗੇ, ਬਾਰ-ਬਾਰ ਉਹਨੂੰ ਪੜਾਂਗੇ, ਕੋਈ ਵੀ ਵਿਸ਼ਾ ਵਸਤੂ ਜੇ ਵਿਦਿਆਰਥੀ ਤਿੰਨ ਕੁ ਵਾਰ ਪੜ੍ਹ ਲੈਂਦਾ ਹੈ ਤਾਂ ਫਿਰ ਉਸ ਦੇ ਭੁੱਲਣ ਦੇ ਜਿਹੜੇ ਚਾਂਸ ਹੁੰਦੇ ਆ ਉਹ ਬਹੁਤ ਘੱਟ ਹੁੰਦੇ ਆ। ਔਰ ਅਖੀਰਲੀ ਜੇ ਮੈਂ ਤੀਹ ਦਿਨਾਂ ਦੀ ਗੱਲ ਕਰਾਂ ਤਾਂ ਮੈਂ ਅਕਸਰ ਵਿਦਿਆਰਥੀਆਂ ਨੂੰ ਕਹਿੰਦਾ ਕਿ ਤੀਹ ਦਿਨਾਂ ਦੀ ਅਗਰ ਰਣਨੀਤੀ ਹੈ ਉਸ ਨੂੰ ਤੁਸੀਂ ਫੋਲੋ ਕਰਦੇ ਹੋ ਤਾਂ ਘੱਟੋ ਘੱਟ ਦੋ ਵਾਰ ਰਿਵੀਜ਼ਨ ਦਿਓ। ਪਹਿਲਾ ਰਿਵੀਜ਼ਨ ਵੀਹ ਦਿਨਾਂ 'ਚ, ਦੂਜਾ ਰਿਵੀਜ਼ਨ ਅੱਠ ਦਸ ਦਿਨਾਂ ਦੇ ਅੰਦਰ ਤੁਸੀਂ ਦੇ ਦਿਓ। ਔਰ ਇਸ ਤੋਂ ਬਾਅਦ ਆ ਨਹੀਂ ਸੋਚਣਾ ਕਿ ਮੈਂ ਭੁੱਲ ਰਿਹਾ, ਨਹੀਂ, ਤੁਸੀਂ ਪ੍ਰਸ਼ਨ ਪੜੋਗੇ ਔਰ ਪ੍ਰਸ਼ਨ ਦੇ ਥੱਲੇ ਉੱਤਰ ਤੁਹਾਡੇ ਹੋਣਗੇ। ਮੈਨੂੰ ਇੱਕ ਗੱਲ ਚੇਤੇ ਆਂਦੀ ਹੈ ਮੇਰੇ ਚਾਚੇ ਦੀ। ਮੇਰਾ ਚਾਚਾ ਮੈਨੂੰ ਕਿਹਾ ਕਰਦਾ ਸੀਗਾ ਕਿ ਯਾਰ ਸਾਡੇ ਟਾਈਮ ਜਿਹੜੇ ਪ੍ਰਸ਼ਨ ਆਇਆ ਕਰਦੇ ਸੀ ਨਾ, ਉਹ ਸਿਰਫ ਪ੍ਰਸ਼ਨ ਦਿੱਤੇ ਹੁੰਦੇ ਸੀ, ਥੱਲੇ ਉੱਤਰ ਦਿੱਤੇ ਹੀ ਨਹੀਂ ਹੁੰਦੇ ਸੀਗੇ। ਅਰੇ ਚਿੰਤਾ ਨਾ ਕਰਿਓ, ਮੁਕਾਬਲੇ ਪ੍ਰੀਖਿਆ ਦੇ ਵਿੱਚ ਕੀ ਹੁੰਦਾ ਹੈ ਕਿ ਉਤਲੇ ਪਾਸੇ ਪ੍ਰਸ਼ਨ ਦਿੱਤੇ ਹੁੰਦੇ ਆ, ਥੱਲੜੇ ਪਾਸੇ ਉੱਤਰ ਦਿੱਤੇ ਹੁੰਦੇ ਆ। ਆਪਾਂ ਉੱਤਰਾਂ ਚੋਂ ਛਾਂਟਣਾ ਔਰ ਆਪਾਂ ਨੂੰ ਰੀਕਾਲ ਹੈ ਜਿਹੜੀ ਉਹ ਹੋ ਜਾਵੇਗੀ। ਇਸ ਦੇ ਨਾਲ ਨਾਲ ਜਿਹੜਾ ਅਗਲਾ ਕਾਰਨ ਹੈ ਉਹ ਹੈ ਕਿ ਤੁਹਾਡੀ ਸੰਗਤ ਕੀ ਜੀ ਹੈ। ਅਗਰ ਤੁਹਾਡੀ ਸੰਗਤ ਚੰਗੀ ਹੈ, ਤੁਹਾਡੇ ਨਾਲ ਵਾਲਾ ਵੀ ਵਧੀਆ ਤਿਆਰੀ ਕਰ ਰਿਹਾ, ਤੁਸੀਂ ਉਸ ਸੰਗਤ ਦੇ ਵਿੱਚ ਹੋ, ਤਾਂ ਫਿਰ ਇਹ ਜਿਹੀਆਂ ਸਕੀਮਾਂ ਬਣਨਗੀਆਂ ਕਿ ਆਪਾਂ ਇਸ ਟਾਈਮ ਘੁੰਮਣ ਜਾਇਆ ਕਰਾਂਗੇ, ਘੁੰਮਦੇ ਟਾਈਮ ਚਰਚਾ ਕਰਿਆ ਕਰਾਂਗੇ, ਇਸ ਵਿਸ਼ੇ ਬਾਰੇ ਚਰਚਾ ਕਰਿਆ ਕਰਾਂਗੇ, ਜਿਹੜੇ ਵਿਸ਼ਾ ਵਸਤੂ ਮੈਨੂੰ ਨਹੀਂ ਆ ਰਿਹਾ ਮੈਂ ਤੈਨੂੰ ਸਮਝਾ ਦਿਆ ਕਰਾਂਗਾ, ਜਿਹੜਾ ਤੈਨੂੰ ਨਹੀਂ ਆਂਦਾ ਤੂੰ ਮੈਨੂੰ ਦੱਸ ਦਿਆ ਕਰੀ, ਉਸ ਬਾਰੇ ਆਪਾਂ ਡਿਸਕਸ਼ਨ ਕਰ ਲਿਆ ਕਰਾਂਗੇ, ਚਰਚਾ ਕਰ ਲਿਆ ਕਰਾਂਗੇ। ਜਦੋਂ ਇਸ ਤਰੀਕੇ ਨਾਲ ਆਪਾਂ ਚੱਲਦੇ ਹਾਂ, ਇਸ ਤਰੀਕੇ ਦੀ ਸੰਗਤ ਆਪਣੀ ਹੈ, ਉਹ ਆਪਾਂ ਨੂੰ ਭੁੱਲਣ ਨਹੀਂ ਦਿੰਦੇ, ਉਹ ਆਪਣਾ ਟੀਚੇ ਦੀ ਤਰਫ ਵੀ ਧਿਆਨ ਦਿੰਦੇ ਆ, ਭਈ ਆਹ ਤੇਰਾ ਟੀਚਾ ਤੂੰ ਯਾਦ ਰੱਖਣਾ ਹੈਗਾ।
ਜੇ ਕੋਈ ਆ ਗਿਆ ਕਿ ਬਥੇਰਾ ਪੜ੍ਹ ਲਿਆ ਓਏ, ਕਿਹੜੇ ਨੰਬਰ ਆਉਂਦੇ ਐ, ਫਲਾਣੇ ਦਾ ਨਹੀਂ ਆਇਆ, ਢਮਕਾਣੇ ਦਾ ਨਹੀਂ ਆਇਆ, ਐਵੇਂ ਕਰਕੇ ਤੁਹਾਡਾ ਜੋ ਹੌਸਲਾ ਡੇਗ ਦੇਵੇ, ਤੁਹਾਨੂੰ ਢਹਿੰਦੀਆਂ ਕਲਾਂ ਚ ਲੈ ਜਾਵੇ, ਇਹੋ ਜਿਹੇ ਮਿੱਤਰਾਂ ਤੋਂ ਦੂਰ ਰਹਿਣ ਦੀ ਕਿਰਪਾਲਤਾ ਕਰਨੀ ਹੈ। ਇਹੋ ਜਿਹੇ ਮਿੱਤਰ ਜੋ ਸੋਚਦੇ ਆ ਕੋਈ ਦਿੱਕਤ ਨਹੀਂ, ਆਪਾਂ ਸਾਰਾ ਦਿਨ ਪੜਾਂਗੇ ਕਿਉਂਕਿ ਪੇਪਰ ਨਜ਼ਦੀਕ ਹੈਗਾ ਤੇ ਕੁਝ ਦੇਰ ਆਪਾਂ ਘੁੰਮਣ ਵੀ ਜਾਇਆ ਕਰਾਂਗੇ। ਫਿਰ ਉਹ ਘੁੰਮਣ ਜਾਂਦੇ ਹੋ ਤੁਸੀਂ, ਚਲੋ ਕੋਈ ਦਿੱਕਤ ਨਹੀਂ, ਦੂਜੀਆਂ ਗੱਲਾਂ ਕਰ ਲੈਂਦੇ ਹੋ, ਮਨ ਬਹਿਲ ਜਾਂਦਾ ਹੈਗਾ ਇੱਧਰ ਉੱਧਰ, ਕੋਈ ਨਹੀਂ, ਪਰੰਤੂ ਕੁਝ ਦੇਰ ਉਹ ਗੱਲਾਂ ਕੀਤੀਆਂ, ਫਿਰ ਸਮਾਪਤੀ ਕੀਤੀ, ਫਿਰ ਇਸ ਵਿਸ਼ਾ ਦੇ ਬਾਰੇ ਕੀ ਕਹਿੰਦੇ ਆਪਾਂ ਸੋਚਣਾ ਹੈ, ਵਿਸ਼ਾ ਵਸਤੂ ਬਾਰੇ ਚਰਚਾ ਕਰਨੀ ਹੈ, ਤਾਂ ਕਿ ਜਦੋਂ ਤੁਸੀਂ ਵਾਪਸ ਘਰੇ ਮੁੜੋ ਤਾਂ ਉਸ ਅਵਸਥਾ 'ਚ ਆ ਜਾਓ ਕਿ ਤੁਹਾਨੂੰ ਕੀ ਕਹਿੰਦੇ ਹੈ ਕਿ ਯਾਦ ਰਵੇ। ਚਰਚਾ ਕਰਨੀ ਹੈ, ਅਗਰ ਦੋ ਤਿੰਨ ਮਿਲਦੇ ਹੈ ਤਾਂ ਵੀ ਸਮੂਹ ਚਰਚਾ ਕਰਨੀ ਹੈ ਔਰ ਆਪਣਾ ਹੌਸਲਾ ਹੈ ਉਹ ਬਣਾ ਕੇ ਰੱਖਣਾ ਹੈ। ਜਦੋਂ ਵੀ ਹੌਸਲਾ ਡਿੱਗੇ ਆਪਣੇ ਆਪ ਨੂੰ ਮਜ਼ਬੂਤ ਕਰਨਾ ਹੈਗਾ। ਹੋਰ ਸੋਚਣਾ ਹੈ ਆਪਣੇ ਇਤਿਹਾਸ ਬਾਰੇ, ਆਪਣੇ ਪੁਰਖਿਆਂ ਦੇ ਇਤਿਹਾਸ ਦੇ ਬਾਰੇ। ਬਿਲਕੁਲ ਢਹਿੰਦੀ ਕਲਾ 'ਚ ਨਹੀਂ ਆਣਾ ਬਈ ਇੱਕ ਵਾਰ ਤਾਂ ਸੀਟਾਂ ਘੱਟ ਹੈਗੀਆਂ, ਬੰਦੇ ਬਹੁਤ ਜ਼ਿਆਦਾ ਬੈਠਣਗੇ, ਮੇਰਾ ਕੀ ਹੋਊਗਾ, ਸੀਟਾਂ ਤਾਂ ਬਹੁਤ ਥੋੜੀਆਂ, ਮੁਕਾਬਲਾ ਬਹੁਤ ਤੇਜ਼ ਹੈਗਾ, ਮੈਂ ਕਿਵੇਂ ਮੁਕਾਬਲਾ ਕਰਾਂਗਾ। ਉਸ ਸਮੇਂ ਚੇਤਾ ਕਰਨ ਚੇਤੇ ਕਰਨਾ ਹੈ ਗੁਰੂ ਪਿਤਾ ਨੂੰ, ਦਸ਼ਮੇਸ਼ ਨੂੰ, ਚਮਕੌਰ ਦੀ ਗੜ੍ਹੀ ਨੂੰ ਚੇਤੇ ਕਰਨਾ ਹੈ, ਜਿੱਥੇ ਚਾਲੀ ਬੰਦੇ ਸੀਗੇ, ਚਾਲੀ ਸਿੰਘ ਸੀ ਔਰ ਸਵਾ ਲੱਖ ਦੀ ਫੌਜ ਸੀ। ਮੁਕਾਬਲਾ ਕੀਤਾ, ਇਤਿਹਾਸ ਅੱਜ ਵੀ ਯਾਦ ਕਰਦਾ ਹੈ। ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਯਾਦ ਕਰਨਾ ਹੈ, ਚਾਲੀ ਮੁਕਤੇ ਹਜ਼ਾਰਾਂ ਸਿੰਘ ਸਾਹਮਣੇ, ਅੱਜ ਵੀ ਇਤਿਹਾਸ ਯਾਦ ਕਰਨਾ ਹੈ। ਹਰੀ ਸਿੰਘ ਨਲੂਏ ਨੂੰ ਯਾਦ ਕਰਨਾ ਹੈ, ਜਿਹੜੇ ਕਹਿੰਦੇ ਸੀ ਕਿ ਇਸ ਰੋਡ ਦੇ ਉੱਤੇ ਇੱਥੋਂ ਜਿਹੜੇ ਧਾੜਵੀ ਆਉਂਦੇ ਐ, ਇੱਥੇ ਕੋਈ ਕਿਲਾ ਨਹੀਂ ਬਣ ਸਕਦਾ, ਉਹਨੇ ਜਮਰੋਦ ਦਾ ਕਿਲਾ ਬਣਾ ਕੇ ਰੱਖਤਾ। ਸਾਰਾਗੜ੍ਹੀ ਦੇ ਉਹਨਾਂ ਇੱਕੀ ਨੌਜਵਾਨ ਫੌਜਾਂ ਨੂੰ ਯਾਦ ਕਰਨਾ ਹੈਗਾ ਜਿਨ੍ਹਾਂ ਦੇ ਦਿਮਾਗ 'ਚ ਆ ਸੀਗਾ ਕਿ ਹਜ਼ਾਰਾਂ ਹੈਗੇ ਐ ਪਰੰਤੂ ਅਸੀਂ ਪਰਵਾਹ ਨਹੀਂ ਕਰਦੇ। ਅਕਾਲੀ ਫੂਲਾ ਸਿੰਘ ਨੂੰ ਯਾਦ ਕਰਨਾ ਹੈਗਾ ਜਿਸ ਨੇ ਮੁਕਾਬਲਾ ਕੀਤਾ ਔਰ ਜਿੱਤ ਹਾਸਲ ਕੀਤੀ, ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਵੀ ਕਹਿ ਰਿਹਾ ਸੀਗਾ ਰਹਿਣ ਦਿਓ, ਆਪਣਾ ਨੁਕਸਾਨ ਬਹੁਤ ਆ ਜਾਏਗਾ। ਔਰ ਅਜਿਹਾ ਅਕਾਲੀ ਫੂਲਾ ਸਿੰਘ ਜਿਸ ਨੇ ਅਰਦਾਸਾ ਸੋਧਿਆ ਔਰ ਕਾਰਾ ਕੀਤਾ ਔਰ ਇਤਿਹਾਸ ਉਹਨਾਂ ਨੂੰ ਅੱਜ ਵੀ ਯਾਦ ਕੀਤਾ ਹੈ। ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਯਾਦ ਰੱਖਣਾ ਹੈ, ਆਪਣੇ ਆਪ ਦੇ ਅੰਦਰ ਇੱਕ ਹੌਸਲਾ ਹੈ ਉਹ ਪੈਦਾ ਕਰਨਾ ਹੈ ਕਿ ਮੈਂ ਉਹਨਾਂ ਪੁਰਖਿਆਂ ਦੀ ਔਲਾਦ ਹੈ, ਮੈਨੂੰ ਡਰਨ ਦੀ ਲੋੜ ਨਹੀਂ ਹੈ। ਉੱਥੇ ਤਾਂ ਜਾਨ ਜਾਣ ਦਾ ਖਤਰਾ ਸੀ, ਇਹ ਤਾਂ ਸਿਰਫ ਮੁਕਾਬਲਾ ਪ੍ਰੀਖਿਆ ਹੈ, ਇੱਥੇ ਕੋਈ ਜਾਨ ਜਾਣ ਦਾ ਖਤਰਾ ਨਹੀਂ। ਆਪਾਂ ਪੜ੍ਹਨਾ, ਪੜ੍ਹ ਕੇ ਆਪਣਾ ਬੈਸਟ ਕਰਨਾ, ਔਰ ਜਦੋਂ ਆਪਾਂ ਬੈਸਟ ਕਰਾਂਗੇ ਤਾਂ ਫਿਰ ਆਪਣੀ ਜਿੱਤ ਹੈ ਉਹ ਨਿਸ਼ਚਿਤ ਹੈਗੀ ਹੈ।
ਹੋਰ ਆਪਣੇ ਜਿਹੜਾ ਜੋ ਵੀ ਸਮਾਂ ਹੈ, ਸਾਰੇ ਦਿਨ ਦੇ ਸਮੇਂ ਦੀ ਵਿਉਂਤਬੰਦੀ ਕਰੋ, ਉਹਦਾ ਟਾਈਮ ਟੇਬਲ ਬਣਾਓ, ਮਿੰਟ ਟੂ ਮਿੰਟ ਪ੍ਰੋਗਰਾਮ ਬਣਾਓ, ਹਰ ਵਿਸ਼ਾ ਵਸਤੂ ਦੇ ਹਰ ਇੱਕ ਪੱਖ ਨੂੰ ਕਿਵੇਂ ਤਿਆਰ ਕਰਨਾ ਹੈ, ਪਹਿਲਾ ਪੇਪਰ ਮੈਨੂੰ ਮੈਂ ਕਿੰਨਾ ਸਮਾਂ ਦੇਣਾ ਹੈ, ਦੂਜੇ ਪੇਪਰ ਨੂੰ ਮੈਂ ਕਿੰਨਾ ਸਮਾਂ ਦੇਣਾ ਹੈ। ਜਿੰਨੇ ਵੀ ਪੇਪਰ ਆਪਾਂ ਮੁਕਾਬਲੇ ਪ੍ਰੀਖਿਆ ਦੇਣ ਜਾ ਰਹੇ ਹਾਂ, ਉਹਨਾਂ ਦੇ ਨੰਬਰਾਂ ਦੇ ਹਿਸਾਬ ਨਾਲ ਆਪਾਂ ਵੰਡ ਕਰ ਲੈਣੀ ਹੈਗੀ ਹੈ। ਨੰਬਰਾਂ ਦੀ ਵੇਟੇਜ ਦੇ ਹਿਸਾਬ ਨਾਲ ਤੁਸੀਂ ਵੰਡ ਕਰ ਲਓ ਔਰ ਉਸ ਹਿਸਾਬ ਨਾਲ ਕੀ ਕਹਿੰਦੇ ਆ ਸਮਾਂ ਦਿਓ, ਪ੍ਰੋਗਰਾਮ ਬਣਾਓ। ਮੈਂ ਪੰਜ ਦਿਨਾਂ ਚ ਇੰਨਾ ਕਰਨਾ ਹੈ, ਦਸ ਦਿਨਾਂ ਚ ਇੰਨਾ ਕਰਨਾ ਹੈ, ਪੰਦਰਾਂ ਦਿਨਾਂ 'ਚ, ਵੀਹ ਦਿਨਾਂ ਚ ਇੰਨਾ ਕਰਨਾ ਹੈਗਾ, ਇੰਨੇ ਦਿਨਾਂ ਚ ਰਿਵੀਜ਼ਨ ਮਾਰਨੀ ਹੈਗੀ ਹੈ। ਔਰ ਜਦੋਂ ਆਪਣੀ ਵਿਉਂਤਬੰਦੀ ਹੁੰਦੀ ਹੈ, ਉਹਦੇ ਵਿੱਚੋਂ ਆਪਣਾ ਇੱਕ ਵੀ ਸਮਾਂ ਜਦੋਂ ਜਾਇਆ ਜਾਂਦਾ ਹੈ ਤਾਂ ਆਪਾਂ ਨੂੰ ਉਹਦਾ ਅਹਿਸਾਸ ਹੁੰਦਾ ਹੈਗਾ। ਆਪਣੇ ਸਮੇਂ ਨੂੰ ਜਾਇਆ ਨਾ ਜਾਣ ਦਿਓ। ਕਈ ਵਿਦਿਆਰਥੀ ਕੀ ਕਰਦੇ ਆ ਕਿ ਜਦੋਂ ਯਾਦ ਕਰ ਰਹੇ ਹੁੰਦੇ ਆ ਜਾਂ ਪੜ੍ਹ ਰਹੇ ਹੁੰਦੇ ਆ, ਇੰਨੇ ਨੂੰ ਵਿੱਚੋਂ ਕੋਈ ਡਿਸਟਰਬ ਕਰ ਦਿੰਦਾ, ਜਾਂ ਫਿਰ ਜਿਹੜਾ ਕਮਰਾ ਲੈ ਕੇ ਰਹਿ ਰਿਹਾ, ਬਾਹਰੋਂ ਕੋਈ ਉਹਦੇ ਯਾਰ ਆ ਜਾਂਦੇ ਆ ਜਾਂ ਕੋਈ ਰਿਸ਼ਤੇਦਾਰ ਆ ਜਾਂਦੇ ਆ, ਉਹ ਕਹਿੰਦੇ ਭਰਾਵਾ ਅਸੀਂ ਇੱਥੇ ਆਏ ਹੈਗੇ ਗੰਗਾ ਨਗਰ ਅੰਦਰ, ਅੱਜ ਸ਼ਾਪਿੰਗ ਕਰਨੀ ਹੈ ਜਾਂ ਅੱਜ ਕੀ ਕਹਿੰਦੇ ਆ ਕੋਈ ਬੰਦਾ ਬਿਮਾਰ ਹੈ, ਮੈਂ ਉਹਨੂੰ ਦਿਖਾਣਾ ਹੈਗਾ। ਹੱਥ ਜੋੜ ਕੇ ਬੇਨਤੀ ਕਰ ਦੋ, ਵੀਰ ਜੀ ਆਓ ਜੀ, ਸਦਕੇ ਆਓ, ਰੋਟੀ ਪਾਣੀ ਲੰਗਰ ਮੈਂ ਤੁਹਾਨੂੰ ਤਿਆਰ ਮਿਲੇਗਾ, ਉਹਨਾਂ ਨੂੰ ਰੋਟੀ ਪਾਣੀ ਲੰਗਰ ਛਕਾਓ ਔਰ ਵਿਦਾ ਕਰ ਦਿਓ। ਕਿਧਰ ਐਵੇਂ ਨਾ ਹੋਵੇ ਉਹ ਆਣ, ਤੁਸੀਂ ਸਾਰਾ ਦਿਨ ਉਹਨਾਂ ਨਾਲ ਹੀ ਲਮੂਟੇ ਫਿਰੋ, ਆਪਣਾ ਦਿਨ ਖਰਾਬ ਕਰ ਦੋ। ਸਚੇਤ ਤੌਰ ਤੇ ਕਹਿ ਦੋ ਵੀ ਮੇਰਾ ਪੇਪਰ ਹੈ, ਪੇਪਰ ਤੋਂ ਬਾਅਦ ਆਪਣਾ ਇਹ ਘੁੰਮਣਾ ਫਿਰਨਾ ਜਾਂ ਹੈ, ਮੈਂ ਸਮਝਦਾ ਤੁਹਾਡੀ ਗੱਲ ਨੂੰ, ਤੁਸੀਂ ਆਪਣੇ ਨਾਲ ਬੰਦੇ ਲੈ ਕੇ ਆਓ, ਜੇ ਨਹੀਂ ਆ ਸਕਦੇ ਤਾਂ ਮੈਂ ਆਪਣੇ ਪਿਤਾ ਜੀ ਨੂੰ, ਭਰਾ ਜੀ ਨੂੰ ਕਹਿ ਦੂੰਗਾ, ਉਹ ਮੇਰੀ ਥਾਂ ਤੁਹਾਨੂੰ ਅਟੈਂਡ ਕਰ ਲੈਣਗੇ। ਇਹ ਸਮਾਂ ਆਪਣਾ ਸੰਭਾਲਣਾ ਪਵੇਗਾ। ਜੇ ਆਪਾਂ ਉਹ ਜਾਇਆ ਕਰਤਾ ਭਈ ਨਹੀਂ ਮੈਂ ਤਾਂ ਜਾਣਾ ਹੀ ਹੈਗਾ, ਉਹ ਕੀ ਸੋਚੂਗਾ, ਫਲਾਣਾ ਕੀ ਸੋਚੂਗਾ, ਢਮਕਾਣਾ ਕੀ ਸੋਚੂਗਾ, ਇਹਨਾਂ ਸੋਚਿਆਂ ਦੇ ਵਿੱਚ ਨਹੀਂ ਸੋਚਣਾ, ਇਹਨਾਂ ਸੋਚਾਂ ਦੇ ਵਿੱਚ ਨਹੀਂ ਪੈਣਾ। ਇੱਕ ਹੀ ਗੱਲ ਸੋਚਣੀ ਹੈ ਕਿ ਸਮਾਂ ਬਹੁਤ ਘੱਟ ਹੈ, ਹਰ ਇੱਕ ਮਿੰਟ ਮਿੰਟ ਹੈ ਜੋ ਮੇਰੇ ਲਈ ਬੜਾ ਹੀ ਇੰਪੋਰਟੈਂਟ ਹੈ, ਮੈਂ ਉਸ ਨੂੰ ਧਿਆਨ 'ਚ ਰੱਖਣਾ ਹੈਗਾ ਹੈ। ਇੱਕ ਗੱਲ ਹੋਰ ਕਿ ਆਪਣੇ ਬਾਰੇ ਸੋਚਣਾ ਹੈ, ਆਪਣੀ ਤਿਆਰੀ ਬਾਰੇ ਸੋਚਣਾ ਹੈ, ਦੂਜਿਆਂ ਬਾਰੇ ਨਹੀਂ ਸੋਚਣਾ, ਦੂਜਿਆਂ ਦੀ ਤਿਆਰੀ ਬਾਰੇ ਨਹੀਂ ਸੋਚਣਾ। ਐਵੇਂ ਨਹੀਂ ਸੋਚਣਾ ਉਹਦੀ ਤਿਆਰੀ ਬਹੁਤ ਹੈਗੀ ਹੈ, ਮੇਰੀ ਤਿਆਰੀ ਘੱਟ ਹੈਗੀ ਹੈ। ਇਹ ਤੁਸੀਂ ਬਾਰ-ਬਾਰ ਆਪਣੀ ਤਿਆਰੀ ਬਾਰੇ ਸੋਚੋ। ਜਿਵੇਂ ਕਿ ਟੈਸਟ ਸੀਰੀਜ਼ ਵਗੈਰਾ ਅਗਰ ਜੁਆਇਨ ਕਰ ਰੱਖੀ ਹੈ ਤਾਂ ਟੈਸਟ ਸੀਰੀਜ਼ ਦੇ ਵਿੱਚ ਆਉਂਦੇ ਹੋ, ਆਪਣੇ ਆਪ ਨੂੰ ਅਪਡੇਟ ਕਰੋ, ਆਪਣੇ ਆਪ ਦਾ ਵਿਸ਼ਲੇਸ਼ਣ ਕਰੋ, ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਨੂੰ ਪਛਾਣੋ, ਆਪਣੀ ਕੀ ਕਹਿੰਦੇ ਆ ਕਿ ਤਿਆਰੀ ਉੱਤੇ ਜ਼ੋਰ ਦੇਣਾ ਹੈਗਾ, ਕਿਉਂਕਿ ਆਪਾਂ ਨੂੰ ਆਪਣੀ ਤਿਆਰੀ ਹੀ ਪਾਰ ਲੰਘਾਵੇਗੀ। ਦੂਜਿਆਂ ਬਾਰੇ ਸੋਚ ਕੇ, ਦੂਜਿਆਂ ਦੀ ਤਿਆਰੀ ਬਾਰੇ ਸੋਚ ਕੇ ਘਬਰਾਹਟ ਹੋਣਾ, ਕਿਉਂਕਿ ਆਪਾਂ ਸੋਚ ਹੀ ਪੁੱਠਾ ਰਹੇ ਹੈਗੇ। ਕੋਈ ਫਾਇਦਾ ਨਹੀਂ। ਉਹਦੀ ਤਿਆਰੀ ਉਹਦੇ ਕੰਮ ਆਵੇਗੀ, ਆਪਣੀ ਤਿਆਰੀ ਆਪਣੇ ਕੰਮ ਆਵੇਗੀ। ਇਸ ਕਾਰਨ ਆਪਣੀ ਤਿਆਰੀ ਬਾਰੇ ਸੋਚੋ, ਸਰਬੱਤ ਦਾ ਭਲਾ ਸੋਚੋ ਔਰ ਆਪਣੀ ਤਿਆਰੀ ਬਾਰੇ ਸੋਚੋ ਵੀ ਮੈਂ ਕੀ ਕਹਿੰਦੇ ਹੈ ਕਿ ਬੈਸਟ ਕਰਨਾ ਹੈ, ਚੰਗਾ ਕਰਨਾ ਹੈਗਾ। ਹੁਣ ਉਸ ਤੋਂ ਬਾਅਦ ਕਿ ਜਿਹੜਾ ਤੁਹਾਡਾ ਮਾਈਂਡ ਸੈਟ ਹੈ ਉਹ ਬੜਾ ਮਜ਼ਬੂਤ ਹੋਣਾ ਚਾਹੀਦਾ ਹੈ। ਅਵਚੇਤਨ ਮਨ ਦੇ ਅੰਦਰ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਬਈ ਆਪਣਾ ਸਿਲੈਕਸ਼ਨ ਨਾ ਹੋਇਆ ਤਾਂ, ਆਪਣਾ ਪੇਪਰ ਐਵੇਂ ਹੋ ਗਿਆ ਤਾਂ, ਪੇਪਰ ਇਦਾਂ ਆ ਗਿਆ ਤਾਂ, ਪੇਪਰ ਫਲਾਣਾ ਹੋ ਗਿਆ ਤਾਂ, ਪੇਪਰ ਫਸਟ ਪੇਪਰ ਔਖਾ ਆਊਗਾ, ਸੈਕੰਡ ਪੇਪਰ ਸੌਖਾ ਆਊਗਾ, ਸੈਕੰਡ ਪੇਪਰ ਔਖਾ ਆਊਗਾ, ਫਸਟ ਪੇਪਰ ਆਊਗਾ, ਚਾਲੀ ਪਰਸੈਂਟ ਨਾ ਬਣੇ ਤਾਂ, ਫਲਾਣਾ ਨਾ ਹੋਇਆ ਤਾਂ, ਢਮਕਾਣਾ ਨਾ ਹੋਇਆ ਤਾਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਪਾਂ ਸੋਚਦੇ ਰਹਿੰਦੇ ਹਾਂ। ਔਰ ਬਾਰ-ਬਾਰ ਅਵਚੇਤਨ ਮਨ ਆਪਾਂ ਨੂੰ ਬਾਰ-ਬਾਰ ਉਹੀ ਸੰਕੇਤ ਕਰਦਾ ਹੈ ਕਿ ਓਏ ਤੇਰਾ ਸਿਲੈਕਸ਼ਨ ਨਹੀਂ ਹੋਣਾ, ਤੈਨੂੰ ਤੇਰੀ ਤਿਆਰੀ ਘੱਟ ਹੈਗੀ ਹੈ, ਉਹਦੀ ਤਿਆਰੀ ਜ਼ਿਆਦਾ ਹੈਗੀ ਹੈ, ਐਵੇਂ ਹੋ ਜਾਊਗਾ, ਫਲਾਣਾ ਹੋ ਜਾਊਗਾ, ਢਮਕਾਣਾ ਹੋ ਜਾਊਗਾ। ਇਹ ਗੱਲਾਂ ਨਹੀਂ ਸੋਚਣੀਆਂ, ਸਿਰਫ ਇੱਕ ਹੀ ਅਵਚੇਤਨ ਮਨ ਨੂੰ ਬਾਰ-ਬਾਰ ਬਾਰ-ਬਾਰ ਇੱਕ ਹੀ ਗੱਲ ਕਹਿਣੀ ਹੈਗੀ ਹੈ ਕਿ ਮੈਂ ਤਿਆਰੀ ਕਰਨੀ ਹੈ, ਮੈਂ ਆਪਣਾ ਬੈਸਟ ਕਰਨਾ ਹੈ, ਮੇਰਾ ਨੰਬਰ ਇਸ ਵਾਰ ਆਵੇਗਾ। ਪੂਰੇ ਹੌਸਲੇ ਨਾਲ ਕੀ ਕਹਿੰਦੇ ਆ ਕਿ ਆਪਣੇ ਪੇਪਰ ਦੇਣਾ ਹੈਗਾ, ਔਰ ਫਿਰ ਤੁਹਾਡਾ ਜਿਹੜਾ ਚੇਤਨ ਮਨ ਹੈ ਉਹ ਆਪਣੇ ਕੰਮ ਤੇ ਲੱਗ ਜਾਏਗਾ। ਅਵਚੇਤਨ ਮਨ ਦੀ ਸ਼ਕਤੀ, ਆਪਣੇ ਆਪ ਦੀ ਸ਼ਕਤੀ, ਆਪਣੀ ਸ਼ਕਤੀ, ਉਹਨੂੰ ਪਛਾਣੋ। ਔਰ ਇਸ ਤੋਂ ਸੰਬੰਧਿਤ ਮਾਈਂਡ ਰੀਸੈਟ, ਮਾਈਂਡ ਰੀਸੈਟ ਦੀ ਇੱਕ ਕਲਾਸ ਹੈ ਵੱਖਰੀ, ਤੁਸੀਂ ਉਹ ਵੇਖ ਲਓ ਮਾਈਂਡ ਰੀਸੈਟ ਦੀ। ਜਦੋਂ ਕਿਤਾਬ ਕਲਾਸ ਵੇਖ ਲਓਗੇ, ਇੱਕ ਪ੍ਰਕਾਰ ਦਾ ਮੇਰਾ ਕੋਰਸ ਹੈਗਾ, ਤੁਸੀਂ ਉਸ ਵਿੱਚ ਜੁੜ ਸਕਦੇ ਹੋ। ਉਸ ਨਾਲ ਤਿੰਨ ਦਿਨਾਂ ਦਾ ਫ੍ਰੀ ਕੋਰਸ ਹੈ, ਇਸ ਨੰਬਰ ਦੇ ਉੱਤੇ ਫੋਨ ਕਰਕੇ ਤੁਸੀਂ ਉਹ ਲੈ ਸਕਦੇ ਹੋ। ਔਰ ਇਹ ਸਾਰੀਆਂ ਤੁਹਾਡੇ ਵਹਿਮ ਜੇ ਹੈ ਉਹ ਸਾਰੇ ਨਿਕਲ ਜਾਣਗੇ। ਜਿੰਦਾਬਾਦ, ਜੈ ਭੀਮ, ਜੈ ਭਾਰਤ।